ਮੈਂ ਅਕਸ਼ੇ ਕੁਮਾਰ ਵੀਰ ਜੀ ਦੀ ਬਹੁਤ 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 ਧੰਨਵਾਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਜੀ, ਵਰਡਸ ਖਤਮ ਹੋ ਗਏ। ਉਹਨਾਂ ਨੇ ਪੱਚੀ ਲੱਖ ਦੀ ਮੈਨੂੰ ਇਮਦਾਦ ਭੇਜੀ ਹੈ ਜੀ। ਵੀਰ ਇੱਕ ਭਰਾ ਦਾ ਫਰਜ਼ ਉਹਨਾਂ ਨੇ ਨਿਭਾਇਆ। ਮੈਨੂੰ ਭੈਣ ਕਿਹਾ ਹੈ, ਆਪਣੀ ਛੋਟੀ ਭੈਣ ਕਿਹਾ ਹੈ, ਤੇ ਵੀਰ ਮੇਰੀ ਵੀ ਹੈ। ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤਾਂ ਉਮਰ ਇੱਕ ਭੈਣ ਦਾ ਰਿਸ਼ਤਾ ਤੁਹਾਡੇ ਨਾਲ ਨਿਭਾਵਾਂਗੀ।
ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਪਿਛਲੇ ਕੁਝ ਸਮੇਂ ਤੋਂ ਆਰਥਿਕ ਤੰਗੀ ਝੇਲ ਰਹੇ ਨੇ। ਗਲੋਰੀ ਬਾਵਾ ਦੀ ਸਹਾਇਤਾ ਦੇ ਲਈ ਹੁਣ ਅਕਸ਼ੇ ਕੁਮਾਰ ਅੱਗੇ ਆਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਗਲੋਰੀ ਬਾਵਾ ਦੀ ਸਹਾਇਤਾ ਦੇ ਲਈ ਅੱਗੇ ਆਏ ਨੇ। ਅਕਸ਼ੇ ਕੁਮਾਰ ਨੇ ਗਲੋਰੀ ਬਾਵਾ ਦੀ ਮਦਦ ਕੀਤੀ ਹੈ। ਗਲੋਰੀ ਬਾਵਾ ਨੂੰ ਆਪਣੀ ਭੈਣ ਆਖਦਿਆਂ ਉਹਨਾਂ ਦੇ ਖਾਤੇ ਦੇ ਵਿੱਚ ਪੱਚੀ ਲੱਖ ਰੁਪਏ ਪਾ ਦਿੱਤੇ ਨੇ।
ਥੋੜਾ ਟਾਈਮ ਪਹਿਲਾਂ ਹੀ ਪਤਾ ਲੱਗਾ ਮੈਨੂੰ, ਬੈਂਕ 'ਚੋਂ ਫੋਨ ਆਇਆ ਸੀ ਕਿ ਅਕਸ਼ੇ ਕੁਮਾਰ ਭਾਟੀਆ ਜੀ ਵੱਲੋਂ ਤੁਹਾਨੂੰ ਕੋਈ ਟ੍ਰਾਂਜੈਕਸ਼ਨ ਹੋਈ ਹੈ, ਤੇ ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿਉਂਕਿ ਮੇਰੇ ਤੇ ਚਿੱਤ ਚੇਤੇ ਵੀ ਨਹੀਂ ਸੀ। ਤੇ ਪਰ ਜਦੋਂ ਮੈਨੂੰ ਪਤਾ ਲੱਗਾ ਜੀ, ਮੈਂ ਅਜੇ ਤੱਕ ਵੀ ਮੈਂ ਥੋੜ੍ਹਾ ਜਿਹਾ, ਉਹ ਕਹਿੰਦੇ ਨਾ ਬੰਦਾ ਸੁਪਨੇ 'ਚ ਹੁੰਦਾ ਵੀ ਮੇਰੇ ਲਈ ਸੁਪਨਾ ਹੈ, ਪਰ ਮੈਂ ਬੜੀ ਧੰਨਵਾਦੀ ਹਾਂ ਜੀ। ਮੈਂ ਅਕਸ਼ੇ ਕੁਮਾਰ ਭਾਜੀ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੀਰ ਇੱਕ ਭਰਾ ਦਾ ਫਰਜ਼ ਉਹਨਾਂ ਨੇ ਨਿਭਾਇਆ। ਮੈਨੂੰ ਭੈਣ ਕਿਹਾ ਹੈ, ਆਪਣੀ ਛੋਟੀ ਭੈਣ ਕਿਹਾ ਹੈ, ਤੇ ਵੀਰ ਮੇਰੀ ਵੀ ਹੈ। ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤਾਂ ਉਮਰ ਇੱਕ ਭੈਣ ਦਾ ਰਿਸ਼ਤਾ ਤੁਹਾਡੇ ਨਾਲ ਨਿਭਾਵਾਂਗੀ। ਤੇ ਮੈਂ ਅਕਸ਼ੇ ਕੁਮਾਰ ਵੀਰ ਜੀ ਦੀ ਬਹੁਤ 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 ਧੰਨਵਾਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਜੀ, ਵਰਡਸ ਖਤਮ ਹੋ ਗਏ। ਉਹਨਾਂ ਨੇ ਪੱਚੀ ਲੱਖ ਦੀ ਮੈਨੂੰ ਇਮਦਾਦ ਭੇਜੀ ਹੈ ਜੀ।
ਲੰਬੀ ਹੇਕ ਦੀ ਮਲਿਕਾ ਪਦਮ ਭੂਸ਼ਣ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਪਿਛਲੇ ਕੁਝ ਅਰਸੇ ਤੋਂ ਆਰਥਿਕ ਤੰਗੀ ਦਾ ਸ਼ਿਕਾਰ ਸਨ। ਪੁਸ਼ਤੈਨੀ ਜਾਇਦਾਦ ਦੇ ਕਿਰਾਏਦਾਰਾਂ ਨੇ ਕਬਜ਼ਾ ਕਰ ਲਿਆ ਸੀ। ਭੈਣ ਲਾਚੀ ਬਾਵਾ, ਮਾਂ ਗੁਰਮੀਤ ਬਾਵਾ ਅਤੇ ਪਿਤਾ ਕਿਰਪਾਲ ਸਿੰਘ ਬਾਵਾ ਦੇ ਦੇਹਾਂਤ ਤੋਂ ਬਾਅਦ ਆਰਥਿਕ ਸਥਿਤੀ ਖਰਾਬ ਹੋ ਗਈ ਸੀ। ਚਾਰ ਬੱਚਿਆਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਗਲੋਰੀ ਬਾਵਾ ਨਿਭਾ ਰਹੀ ਸੀ। ਆਰਥਿਕ ਮੰਦਹਾਲੀ ਦੀਆਂ ਖਬਰਾਂ ਵੀ ਮੀਡੀਆ ਦੇ ਵਿੱਚ ਨਸ਼ਰ ਹੋਈਆਂ। ਅੱਜ ਅਚਨਚੇਤ ਬੈਂਕ ਤੋਂ ਫੋਨ ਆਉਣ ਤੇ ਪਤਾ ਲੱਗਿਆ ਕਿ ਅਕਸ਼ੇ ਕੁਮਾਰ ਨੇ ਪੱਚੀ ਲੱਖ ਰੁਪਏ ਭੇਜੇ ਨੇ। ਗਲੋਰੀ ਬਾਵਾ ਨੇ ਅਕਸ਼ੇ ਕੁਮਾਰ ਦਾ ਧੰਨਵਾਦ ਕੀਤਾ ਹੈ।
ਖੁਸ਼ੀ ਦੀ ਲਹਿਰ ਹੈ ਜੀ ਓਬਵੀਅਸਲੀ। ਜਿਹੜੇ ਬੱਚੇ ਮਾਯੂਸ ਹੋ ਕੇ ਬੈਠੇ ਸਨ ਕਿ ਮੰਮਾ ਅਬ ਕਿਆ ਹੋਗਾ, ਹਮ ਕੈਸ ਕਿਸ ਤਰ੍ਹਾਂ ਕਰਾਂਗੇ, ਸਾਡਾ ਸਕੂਲ, ਸਾਡੀ ਪੜ੍ਹਾਈ ਗਾ, ਤੇ ਪਰ ਉਹ ਖੁਸ਼ੀ ਦੀ ਲਹਿਰ ਹੈ ਜੀ। ਮੈਂ ਜਾਵਾਂਗੀ ਜੀ ਜ਼ਰੂਰ, ਕੋਸ਼ਿਸ਼ ਕਰਾਂਗੀ ਮੈਂ ਆਪਣੇ ਵੀਰ ਦੇ ਗੁੱਟ 'ਤੇ ਬੰਨਾਂ ਰੱਖੜੀ।
ਮੈਮ, ਇੱਕ ਭਰਾ ਦੇ ਲਈ ਇੱਕ ਗਾਣਾ ਹੋ ਜਾਵੇ।
ਮੈਂ ਜੀ ਬਹੁਤ ਸਾਰੀਆਂ ਦੁਆਵਾਂ ਦੇ ਨਾਲ ਇਹ ਜਿਹੜਾ ਮੈਂ ਇਹ ਗਾਣਾ, ਇਹ ਵੀ ਰੱਖੜੀ ਦਾ ਹੀ ਗਾਣਾ ਹੈ ਕਿ ਗਾ ਕੇ ਸੁਣਾਵਾਂ?
ਜੀ ਮੈਮ।
ਆ ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਖੜੀ ਖੜੋਤੀ ਵੇ। ਵੀਰਾ ਵੇ ਵੀਰਾ, ਮੇਰਾ ਸਤਰੰਗਾ ਚੀਰਾ।
ਆਖਰੀ ਸਵਾਲ ਆ, ਅਕਸ਼ੇ ਕੁਮਾਰ ਭਾਈ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਧੰਨਵਾਦ ਕਰੋ, ਕੀ ਕਹਿਣਾ ਚਾਹੋਗੇ?
ਮੈਂ ਜੀ ਬਿਲਕੁਲ ਨਤਮਸਤਕ ਹੋ ਕੇ ਛੋਟੀ ਭੈਣ ਉਹਨਾਂ ਨੂੰ ਬਹੁਤ ਬਹੁਤ ਦੁਆਵਾਂ ਭੇਜਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ ਅਕਸ਼ੇ ਕੁਮਾਰ ਭਾਜੀ ਦਾ ਕਿ ਭਾਜੀ ਇਸ ਤਰ੍ਹਾਂ ਹੀ ਤੁਸੀਂ ਵੱਧਦੇ ਫੁੱਲਦੇ ਰਹੋ। ਤੁਹਾਡਾ ਤਾਂ ਆਲਰੇਡੀ ਦੁਨੀਆ 'ਤੇ ਇੰਨਾ ਨਾਮ ਹੈ, ਤੁਹਾਡੀ ਦਿਆਨਤਦਾਰੀ ਬੜੀ ਮਸ਼ਹੂਰ ਹੈ, ਤੁਸੀਂ ਹਰ ਇੱਕ ਦੀ ਬਾਂਹ ਫੜਦੇ ਹੋ ਅਤੇ ਅਸੀਂ ਪੜ੍ਹਦੇ ਹੁੰਦੇ ਸੀ ਅਤੇ ਅੱਜ ਇਹ ਮੇਰੇ ਨਾਲ ਹੋਇਆ ਅਤੇ ਮੈਂ ਭਾਜੀ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ। ਅਕਸ਼ੇ ਭਾਜੀ ਨਹੀਂ ਜੀ, ਕਦੇ ਨਹੀਂ, ਕੋਈ ਰਾਬਤਾ ਨਹੀਂ ਹੈ ਕੋਈ ਮੇਰੇ ਨਾਲ। ਮੈਂ ਕਿਸੇ ਨੂੰ ਸਰ ਮੈਂ ਤਾਂ ਗੁਹਾਰ ਲਗਾ ਸਕਦੀ ਹਾਂ, ਮੈਂ ਗੱਲ ਕਰ ਸਕਦੀ ਹਾਂ। ਉਹਨਾਂ ਦਾ ਮੇਰੇ ਕੋਲ ਆਉਣਾ, ਮੈਂ ਕੰਮ ਹੀ ਮੰਗ ਰਹੀ ਹਾਂ ਜੀ। ਉਹਨਾਂ ਦਾ ਆਉਣਾ ਜਾਂ ਨਾ ਆਉਣਾ ਇਹ ਅੱਗੇ ਉਹਨਾਂ 'ਤੇ ਹੈ। ਬਿਜ਼ੀ ਬੰਦੇ ਨੇ ਜੀ, ਹੋ ਸਕਦਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਣ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.